ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰਾਂ 'ਚ ਵਧੀਆ ਹੋਗੇ, ਅਸੀਂ ਵਧੀਆ। ਤੇ ਸਵੇਰ ਦਾ ਟਾਈਮ ਹੈ ਜੀ, ਆਂਟੀ ਆ ਗਏ ਸਨ, ਭਾਂਡੇ ਮਾਂਜ ਰਹੇ ਨੇ। ਤੇ ਬਸ ਜੀ, ਹੁਣ ਸਵੇਰ ਦਾ ਕੰਮ ਸ਼ੁਰੂ ਹੋ ਗਿਆ। ਆਂਟੀ ਜੀ ਭਾਂਡੇ ਮਾਂਜਣਗੇ ਤੇ ਬਸ ਨਾਲ ਨਾਲ ਸਾਰੇ ਕੰਮ ਸ਼ੁਰੂ ਹੋਣਗੇ। ਅੱਜ ਮੈਂ ਸਵੇਰੇ ਕਰੇਲੇ ਦੀ ਸਬਜ਼ੀ ਬਣਾ ਲਈ ਸੀ ਤੇ ਨਾਲ ਹੀ ਆਪਣਾ ਰਾਜਮਾ ਪਈ ਏ। ਰੌਣਕ ਰਾਜਮਾ ਰੋਟੀ ਖਾ ਲੇਗਾ, ਮੈਂ ਕਰੇਲੇ ਸਬਜ਼ੀ ਨਾਲ ਖਾ ਲਾਂਗੀ ਤੇ ਆਪਣਾ ਕੰਮ ਚੱਲ ਜਾਏਗਾ। ਤੇ ਅੱਜ ਹੋਰ ਤਾਜ਼ੀ ਕੋਈ ਸਬਜ਼ੀ ਨਹੀਂ ਬਣਾਵਾਂਗੇ, ਬਸ ਆਪਣਾ ਇਹੋ ਕੰਮ ਚਲਾਵਾਂਗੇ। ਤੇ ਇਧਰ ਜੀ ਆਂਟੀ ਹੁਣ ਜਿਹੜੇ ਭਾਂਡੇ ਧੋ ਰਹੇ ਨੇ, ਉਹ ਨਾਲ ਨਾਲ ਰੱਖ ਲੈਣਗੇ ਫਟਾਫਟ, ਕਿਉਂਕਿ ਇਹ ਭਾਂਡੇ ਸੁਕਾਉਣੇ ਵੀ ਜ਼ਰੂਰੀ ਨੇ। ਨਾਲ ਨਾਲ ਭਾਂਡੇ ਸੁੱਕ ਜਾਣਗੇ ਤਾਂ ਚਲੋ ਜੀ, ਕੰਮ ਖਤਮ ਹੋ ਜਾਏਗਾ। ਤੇ ਹੋਰ ਜੀ, ਆਪ ਸਭ ਨੂੰ ਵਲੌਗ ਕਿਵੇਂ ਲੱਗ ਰਹੇ ਨੇ? ਆਪ ਸਭ ਨੂੰ ਵਲੌਗ ਪਸੰਦ ਆਣ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਜੀ। ਇਧਰ ਆਂਟੀ ਆਪਣਾ ਗੈਸ ਵਗੈਰਾ ਸਾਫ਼ ਕਰ ਲੈਣਗੇ ਨਾਲ ਨਾਲ, ਨਾਲ ਨਾਲ ਸਾਰੇ ਭਾਂਡੇ ਮਾਂਜ ਲੈਣਗੇ, ਨਾਲ ਨਾਲ ਹੋਰ ਵੀ ਕੰਮ ਚੱਲ ਰਹੇ ਨੇ। ਬਸ ਜੀ, ਨਾਲ ਆਂਟੀ ਨੇ ਆਟਾ ਵੀ ਗੁੰਨਤਾ ਵੇ ਤੇ ਸਫਾਈ ਵੀ ਸ਼ੁਰੂ ਹੋਏਗੀ ਹੁਣੀ। ਤੇ ਸਫਾਈ ਸਫੂਈ ਕਰਕੇ ਫਿਰ ਫੁਲਕੇ ਆਂਟੀ ਬਣਾ ਦੇਣਗੇ। ਤੇ ਬਸ ਜੀ, ਤੇ ਹੁਣ ਜੀ ਮੈਂ ਨਹਾ ਧੋ ਲਿਆ ਤੇ ਮੈਂ ਨਹਾ ਧੋ ਕੇ ਜੀ ਬਸ ਜੀ ਹੁਣ ਪੀਆਂਗੀ ਜੀ ਚੀਆ ਸੀਡਸ। ਇਹ ਵਿੱਚ ਵੀ ਬੱਚੇ ਪੰਗੇ ਲੈਂਦੇ ਰਹਿੰਦੇ ਨੇ ਕੈਮਰੇ ਦੇ ਅੱਗੇ। ਤੇ ਚਲੋ ਜੀ, ਮੈਂ ਆਪਣੇ ਲਈ ਜਿੰਨੀ ਜ਼ਰੂਰਤ ਹੈ ਉਨੇ ਮੈਂ ਚੀਆ ਸੀਡ ਪਾ ਲਈਏ। ਤੇ ਹੁਣ ਮੈਂ ਬੈਠ ਕੇ ਆਪਣੀ ਦਸ ਜਾਂ ਪੰਦਰਾਂ ਮਿੰਟ ਚੀਆ ਸੀਡ ਪੀ ਲਾਂਗੀ ਆਰਾਮ ਨਾਲ, ਤੇ ਉਸ ਤੋਂ ਬਾਅਦ ਜੀ ਕੰਮ ਕਰਾਂਗੇ। ਤੇ ਚੀਆ ਸੀਡ ਪੀਣਾ ਜੀ ਅੱਛਾ ਹੈ, ਚੀਆ ਸੀਡ ਪੀਆਂਗੇ ਤੇ ਕੁਝ ਬੈਨੀਫਿਟਸ ਵੀ ਨੇ, ਤੇ ਬੈਨੀਫਿਟਸ ਵਾਸਤੇ ਚੀਆ ਸੀਡ ਪੀਣੀ ਚਾਹੀਦੀ ਹੈ ਤੇ ਮੈਂ ਇਸੇ ਲਈ ਪੀ ਰਹੀ ਹਾਂ। ਤੇ ਚਲੋ ਜੀ, ਪੀ ਲੈਂਦੇ ਹਾਂ ਆਪਣੀ ਚੀਆ ਸੀਡਸ, ਇੰਜੋਏ ਕਰਨੇ ਹਾਂ ਤੇ ਉਸ ਤੋਂ ਬਾਅਦ ਜੀ ਹੋਰ ਜਿਹੜੇ ਕੰਮ ਨੇ ਉਹ ਕਰਾਂਗੇ। ਤੇ ਕੁਛ ਕੁਛ ਕੰਮ ਹੈਗੇ ਨੇ ਜਿਹੜੇ ਕਰਨ ਵਾਲੇ, ਉਹ ਕਰ ਲਾਂਗੇ ਤੇ ਨਾਲ ਪੀ ਲਾਂਗੇ ਜੀ ਆਪਣੀ ਚੀਆ ਸੀਡਸ। ਤੇ ਚਲੋ ਜੀ, ਹੁਣ ਉਸ ਤੋਂ ਬਾਅਦ ਆਂਟੀ ਮਾਰਨਗੇ ਪੋਚਾ ਤੇ ਫਿਰ ਬਣੇਗੀ ਆਪਣੀ ਰੋਟੀ। ਤੇ ਬਸ ਜੀ, ਘਰ ਦਾ ਕੰਮ ਸਾਰਾ ਮੁੱਕ ਜਾਏਗਾ ਤੇ ਉਸ ਤੋਂ ਬਾਅਦ ਦੇਖਾਂਗੀ ਮੈਂ ਕਿਹੜੇ ਕਿਹੜੇ ਕੰਮ ਕਰਨੇ ਨੇ, ਕਿਉਂਕਿ ਹੁਣ ਜਿਵੇਂ ਜਿਵੇਂ ਦੀਵਾਲੀ ਆਏਗੀ ਤੇ ਇਵੇਂ ਇਵੇਂ ਮੈਂ ਹੁਣ ਥੋੜ੍ਹਾ ਥੋੜ੍ਹਾ ਘਰ ਸਾਫ਼ ਕਰਨਾ ਸ਼ੁਰੂ ਕਰਾਂਗੀ। ਤੇ ਬਸ ਜੀ, ਹੁਣ ਘਰ ਦੀ ਸਫਾਈ ਵੀ ਸ਼ੁਰੂ ਕਰਨੀ ਹੈ। ਮਹੂਰਤ ਕੱਢਣੇ ਆ, ਕਦੋਂ ਕੱਢਣਾ, ਕਦੋਂ ਕਰਨਾ। ਆਲਸ ਹੈ ਜੀ ਅਜੇ ਬੜਾ ਥੋੜ੍ਹਾ ਜਿਹਾ। ਤੇ ਚਲੋ ਜੀ, ਕਰਾਂਗੇ ਜੀ, ਘਰ ਦੀ ਸਫਾਈ ਵੀ ਸ਼ੁਰੂ ਕਰਨੇ ਆ ਕਿਸੇ ਨਾ ਕਿਸੇ ਤਰ੍ਹਾਂ।
ਤੇ ਹੁਣ ਜੀ ਇਧਰ ਆਂਟੀ ਬਣਾ ਰਹੇ ਨੇ ਪਰਾਂਠੇ ਤੇ ਬਸ ਫਟਾਫਟ ਬਣ ਜਾਣਗੇ ਪਰਾਂਠੇ ਤੇ ਨਾਲ ਹੀ ਮੈਂ ਸਬਜ਼ੀ ਵੀ ਗਰਮ ਕਰ ਦਾਂਗੀ। ਤੇ ਇਹ ਮੈਂ ਕਰੇਲੇ ਦੀ ਸਬਜ਼ੀ ਗਰਮ ਕਰਤੀ ਏ ਤੇ ਇਹ ਮੈਂ ਪਰਾਂਠੇ ਬਣਾਤੇ ਐ। ਮੈਂ ਰੌਨਕ ਨੂੰ ਰਾਜਮਾ ਦੇ ਨਾਲ ਦੇ ਦਾਂਗੀ, ਰੌਨਕ ਰਾਜਮਾ ਦੇ ਨਾਲ ਖਾ ਲੇਗਾ। ਤੇ ਚਲੋ ਜੀ, ਬਣ ਗਏ ਪਰਾਂਠੇ ਹੁਣ ਸਾਡੇ ਵੀ। ਤੇ ਇਹ ਮੈਂ ਦਿਖਾ ਰਿਹਾ, ਜਸ ਨੇ ਅੱਧਾ ਪਰਾਂਠਾ ਛੋੜਿਆ, ਉਹਨੂੰ ਰੋਟੀ ਖਵਾਉਣਾ ਕਿੰਨਾ ਮੁਸ਼ਕਿਲ ਏ। ਤੇ ਬਸ ਜੀ ਹੁਣ ਰੋਟੀ ਤਿਆਰ ਹੋ ਗਈ ਏ। ਜ਼ਿਆਦਾ ਨਹੀਂ, ਮੈਂ ਪੰਜ ਛੇ ਪਰਾਂਠੇ ਬਣਵਾਏ ਸੀ, ਮੈਂ ਜ਼ਿਆਦਾ ਪਰਾਂਠੇ ਨਹੀਂ ਬਣਵਾਉਂਦੀ। ਬਸ ਜਿਹੜੇ ਰੌਨਕ ਖਾ ਲਏ, ਉਸ ਤੋਂ ਬਾਅਦ ਬਸ ਇੱਕ ਪਰਾਂਠਾ ਮੇਰਾ ਹੁੰਦਾ ਹੈ ਤੇ ਇਹ ਪਰਾਂਠਾ ਮੇਰਾ ਇੱਕ ਬਸ। ਤੇ ਮੈਂ ਆਪਕੋ ਦਿਖਾ ਰਹੀ ਸਾਂ ਮੇਰਾ ਪਰਾਂਠਾ ਕਿ ਮੈਂ ਇੱਕ ਪਰਾਂਠਾ ਖਾ ਰਹੀ ਹਾਂ ਆਪਣਾ ਕਰੇਲੇ ਦੇ ਨਾਲ। ਤੇ ਬਾਅਦ ਜੀ ਸਾਡਾ ਲੰਚ ਹੋ ਜਾਏਗਾ ਤੇ ਹੁਣ ਅਸੀਂ ਆਪ ਨੂੰ ਮਿਲਾਂਗੇ ਸ਼ਾਮੀ।
Two hours later.
तो जी मैं ना नीचे जा रही हूँ सब्जी लेने, ठीक है। बच्चे भी साथ में ही जा रहे हैं, मैं सब्जी लेके आती हूँ। और पहले मैंने डाला था ना ब्लू वाला गाउन, वो मैंने चेंज कर लिया। गाउन डाल के मैं नीचे नहीं जाती, वो सरदार जी होते हैं ना, तो फिर कभी कभी मैं सोसाइटी में घूमती हूँ, लेकिन वैसे मैं गाउन डाल के नीचे नहीं जाती, तो मैंने सूट डाल लिया है, ठीक है। तो ये दोनों मेरे पीछे ही हैं, ताला खोलती हूँ मैं। है हाँ, चलो आओ, सब्जी ले आते हैं थोड़ी सी।
प्लीज भाई थोड़ी।
भैया पकड़ेगा, दे दे भैया को।
मैं पकड़ लूंगी ये तो।
मार रहा है ताला। ये रहा जस, आओ जस। ये डालते हैं हम बाजरा।
पकड़ी सच सच पकड़ी लग रही है ये तो, ट्रायंगल शेप पकड़ी लग रही है, अच्छी लग रही है ये तो।
सही है ये। रास्ता कितना ख़राब है वो देख ली पहले।
नहीं पकड़ी नहीं मम्मी।
देखो जी, हम नीचे आ गए हैं, जा रहे हैं, ठीक है जी। आपको जहाँ जाती हूँ वहाँ जाके दिखाती हूँ। पैदल ही जाएंगे, बाहर तक जाना है। ਤੇ ਬਸ ਜੀ ਹੁਣ ਅਸੀਂ ਪਹੁੰਚ ਗਏ ਸੀ ਮਾਰਕੀਟ ਦੇ ਅੰਦਰ ਤੇ ਇਹ ਆਪ ਨੂੰ ਮੈਂ ਦਿਖਾ ਰਹੀ ਹਾਂ, ਇਹ ਸਾਰੀ ਮਾਰਕੀਟ ਇੱਧਰ ਹੀ ਹੈ, ਮੇਰੇ ਘਰ ਦੇ ਥੋੜ੍ਹੀ ਅੱਗ ਲਾਗੇ ਲੱਗੀ ਹੈਗੀ ਹੈ। ਇਹ ਵਿਸ਼ਾਲ ਮੈਗਾ ਮਾਰਟ ਸੀ, ਨਾਲ ਹੀ ਮੇਰੇ ਘਰ ਦੇ ਨਾਲ ਜੂਡੀਓ ਹੈਗਾ। ਤੇ ਚਲੋ ਜੀ, ਮੈਂ ਰੌਨਕ ਕਹਿ ਸੀ ਇੱਕ ਵਿਸ਼ਾਲ ਮੈਗਾ ਮਾਰਟ ਇੱਕ ਚੱਕਰ ਲਗਾ ਕੇ ਆਨੇ ਹਾਂ, ਉਧਰ ਕੀ ਕੁਛ ਹੈਗਾ ਦੀਵਾਲੀ ਦਾ ਆਇਆ ਕੀ ਨਹੀਂ ਆਇਆ, ਤੇ ਮੈਂ ਕਿਹਾ ਚੱਲ ਦੇਖ ਆਨੇ ਹਾਂ। ਤੇ ਗਏ ਦੇਖਣ ਤੇ ਉਹ ਚੌਕੀਦਾਰ ਜਿਹੜੇ ਗਾਰਡ ਖੜ੍ਹੇ ਹੁੰਦੇ ਉਹਨਾਂ ਨੇ ਮਨਾ ਕਰਤਾ ਸੀ ਕਿ ਅੰਦਰ ਦੀ ਵੀਡੀਓ ਨਹੀਂ ਬਣਾਉਣੀ, ਕਿਉਂਕਿ ਅਜੇ ਕੱਲ੍ਹ ਹੀ ਨਾ ਵਿਸ਼ਾਲ ਮੈਗਾ ਮਾਰਟ 'ਚ ਸਾਰਾ ਸਮਾਨ ਆਇਆ ਨਵਾਂ, ਤੇ ਉਹ ਕਹਿ ਰਹੇ ਸੀ ਹਜੇ ਕੋਈ ਸੇਲ ਦਾ ਕੰਮ ਨਹੀਂ ਹੈ ਤੇ ਹਜੇ ਵੀਡੀਓ ਨਹੀਂ ਬਣਾਉਣੀ। ਤੇ ਠੀਕ ਹੈ ਜੀ, ਅਸੀਂ ਵੀਡੀਓ ਨਹੀਂ ਬਣਾਈ। ਤੇ ਜਸ ਇੱਧਰ ਦੇਖ ਰਹੇ ਦੇਖੋ ਬੈਠ ਬੈਠ ਕੇ। ਤੇ ਜੀ ਹੁਣ ਮੈਂ ਆ ਗਈ ਹਾਂ ਬਾਹਰ ਵਿਸ਼ਾਲ ਮੈਗਾ ਮਾਰਟ ਤੋਂ। ਤੇ ਚਲੋ ਜੀ, ਮੈਂ ਲੈ ਲਿਆ ਸੀ ਥੋੜ੍ਹਾ ਜਿਹਾ ਫਰੂਟ।
ਕਿਉਂਕਿ ਇਹ ਬਾਹਰ ਹੀ ਸਭ ਕੁਝ ਲੱਗਿਆ ਵਿਸ਼ਾਲ ਮੈਗਾ ਮਾਰਟ ਦੇ ਨਾ। ਤੇ ਮੈਂ ਇੱਥੋਂ ਫਰੂਟ ਲੈ ਲਿਆ, ਮੈਂ ਸਬਜ਼ੀ ਲੈ ਲਈ ਏ ਤੇ ਇਧਰ ਮੈਂ ਸੇਬ ਲੈ ਲਏ ਥੋੜ੍ਹੇ ਜਿਹੇ ਤੇ ਅਨਾਰ ਲੈ ਲਏ। ਤੇ ਫਿਰ ਮੈਂ ਸਬਜ਼ੀ ਵਾਲੇ ਭਾਈ ਤੋਂ ਸਬਜ਼ੀ ਲੈ ਲਈ ਸੀ ਤੇ ਬਸ ਫਿਰ ਅਸੀਂ ਆ ਗਏ ਸੀ ਘਰ, ਕਿਉਂਕਿ ਰਾਤ ਪੈ ਗਈ ਸੀ। ਰੌਣਕ ਵਿਸ਼ਾਲ ਮੈਗਾ ਮਾਰਟ ਦੇਖਣ ਗਿਆ ਸੀ, ਉਹਦੇ ਨਾਪ ਦੀ ਕੋਈ ਸ਼ਰਟ ਆ ਜਾਂ ਕੋਈ ਚੱਪਲ ਵਗੈਰਾ ਆਈ ਹੈ, ਪਰ ਨਹੀਂ ਆਇਆ ਵੱਡਾ ਸਾਈਜ਼। ਤੇ ਬਾਕੀ ਛੋਟੇ ਬੱਚਿਆਂ ਦਾ ਵਿੰਟਰ ਦਾ ਸਮਾਨ ਆਇਆ। ਤੇ ਇੱਧਰ ਮੈਂ ਸੇਬ ਔਰ ਅਨਾਰ ਲੈ ਲਏ ਤੇ ਨਾਲ ਹੀ ਮੈਂ ਥੋੜ੍ਹਾ ਜਿਹਾ ਉਹ ਸਬਜ਼ੀ ਵੀ ਲੈ ਲਈ ਸੀ। ਤੇ ਬਸ ਇਹ ਸਾਹਮਣੇ ਮੈਂ ਤੁਹਾਨੂੰ ਲਾਈਟਾਂ ਵੱਲ ਚੱਲ ਰਹੀ ਹੈ, ਜੂੜੀਆ ਦਿਖਾ ਰਹੀ ਹੈ, ਜੂੜੀਆ ਹੈਗਾ। ਇਹ ਸਭ ਮੇਰੇ ਘਰ ਦੇ ਨਾਲ ਜਿਹੜੀ ਰੋਡ ਹੈ ਨਾ, ਉਸ 'ਤੇ ਬਣੇ ਹੋਏ ਨੇ ਸਾਰੇ ਮੋਲ। ਤੇ ਚਲੋ ਜੀ, ਹੁਣ ਸਬਜ਼ੀ ਸੁਬਜ਼ੀ ਲੈ ਕੇ ਅਸੀਂ ਘਰ ਚੱਲਦੇ ਹਾਂ। ਤੇ ਘਰ ਜਾ ਕੇ ਮੈਂ ਆਪ ਨੂੰ ਦਿਖਾਉਂਦੀ ਹਾਂ ਕਿ ਵਿਸ਼ਾਲ ਮੈਗਾ ਮਾਰਟ ਜਾਵਾਂ ਜਾਂ ਸਿੰਪਲ ਦੁਕਾਨ 'ਤੇ ਜਾਵਾਂ ਜਾਂ ਥੱਲੇ ਉਤਰਾਂ, ਤੇ ਕਿੰਨਾ ਖਰਚਾ ਬੱਚੇ ਕਰਵਾਉਂਦੇ ਨੇ। ਤੇ ਖਰਚਾ ਤਾਂ ਹੈ ਹੀ ਹੈ ਜੀ, ਬਿਨਾਂ ਖਰਚੇ ਤੋਂ ਘਰ ਨਹੀਂ ਚੱਲਦਾ। ਤੇ ਬਸ ਸਬਜ਼ੀ ਵੀ ਮਹਿੰਗੀ ਹੈ। ਮੈਂ ਦੇਖਣ ਆਈ ਸੀ ਸਾਗ ਵਗੈਰਾ ਤੇ ਮੈਨੂੰ ਸਾਗ ਵਗੈਰਾ ਕੁਛ ਨਹੀਂ ਮਿਲਿਆ ਤੇ ਮੈਨੂੰ ਸਿਰਫ ਇੱਕ ਉਹ ਮੈਂ ਮੂਲੀ ਲਿੱਤੀ ਹੈ। ਚਲੋ ਜੀ, ਤੇ ਬਸ ਜੀ ਸਾਗ ਕੋਈ ਹੈ ਹੀ ਨਹੀਂ ਮਾਰਕੀਟ ਵਿੱਚ, ਨਾ ਮੇਥੀ ਹੈ, ਨਾ ਪਾਲਕ ਹੈ, ਨਾ ਕੋਈ ਚੀਜ਼ ਆਈ ਹੈ। ਔਰ ਜਿਹੜੀ ਪਾਲਕ ਹੈਗੀ ਉਹ ਵਧੀਆ ਨਹੀਂ ਹੈਗੀ, ਉਹਦਾ ਪੱਤਾ ਬੜਾ ਮੁਰਝਾਇਆ ਹੋਇਆ। ਤੇ ਇਸ ਕਰਕੇ ਜੀ ਬਸ ਮੈਂ ਉਹੀ ਲਿੱਤੀ ਸੀ ਮੂਲੀ ਸਬਜ਼ੀ। ਤੇ ਮੈਂ ਕੋਈ ਸਬਜ਼ੀ ਜੋ ਲਿੱਤੀ ਨਹੀਂ, ਉਹਦਾ ਜੋ ਸਬਜ਼ੀ ਦਾ ਰੇਟ ਪੁੱਛਦੀ ਹਾਂ ਨਾ, ਉਹ ਸਬਜ਼ੀ ਸੌ ਤੋਂ ਉੱਪਰ ਹੀ ਜਾ ਰਹੀ ਹੈ, ਨੀਚੇ ਕੋਈ ਸਬਜ਼ੀ ਨਹੀਂ ਹੈ ਸੌ ਤੋਂ। ਮੂਲੀਆਂ ਵੀ ਅੱਸੀ ਮਿਲੀਆਂ ਨੇ, ਵੇਖੋ ਜ਼ਰਾ। ਤੇ ਉਸ ਤੋਂ ਬਾਅਦ ਜੀ ਅਸੀਂ ਆ ਗਏ ਜੀ, ਨਾਲ ਹੀ ਗੋਲਗੱਪੇ ਦੀ ਰੇਹੜੀ ਖੜ੍ਹੀ ਹੁੰਦੀ ਹੈ, ਕਾਰਟ ਜਿਹੀ ਲੱਗੀ ਹੁੰਦੀ ਹੈ ਗੋਲਗੱਪੇ ਦੀ। ਤੇ ਬਸ ਜੀ ਇੱਥੇ ਅਸੀਂ ਖਾ ਲਏ ਸੀ, ਮੈਂ ਖਾਧੇ ਸੀ ਇੱਕ ਪਲੇਟ ਗੋਲਗੱਪੇ ਤੇ ਜਸ ਮੰਗ ਰਿਹਾ ਸੀ ਸੁੱਕੇ, ਤੇ ਜਸ ਨੇ ਜਸ ਨੂੰ ਭਾਈ ਨੇ ਦੇ ਦਿੱਤੇ ਸੀ ਸੁੱਕੇ ਗੋਲਗੱਪੇ। ਤੇ ਫਿਰ ਮੈਂ ਆਪਣਾ ਇੱਕ ਪਲੇਟ ਗਿੱਲੇ ਖਾ ਲਏ ਸੀ, ਮਗਰ ਜਸ ਨੇ ਸੁੱਕੇ ਕਿੱਧਰ ਖਾਣੇ ਸਨ। ਭਾਈ ਗੋਲਗੱਪੇ ਖਵਾ ਰਿਹਾ ਸੀ ਤੇ ਖਾਂਦੇ ਖਾਂਦੇ ਜਸ ਦੇ ਉੱਤੇ ਨਾ ਇੱਕ ਪਾਣੀ ਦੀ ਛਿੱਟ ਪੈ ਗਈ ਸੀ। ਤੇ ਬਸ ਫਿਰ ਜਸ ਛਿੜ ਗਿਆ ਕਿ ਮੈਂ ਪਾਣੀ ਪਾਣੀ ਲੱਗ ਗਿਆ ਤੇ ਮੈਂ ਨਹੀਂ ਖਾਵਾਂਗਾ। ਬਸ ਇਹੀਓ ਹੋ ਗਿਆ ਉੱਥੇ ਜਾ ਕੇ। ਤੇ ਰੌਣ ਨੇ ਗੋਲਗੱਪਾ ਖਾਧਾ ਨਹੀਂ ਕਿ ਮੂੰਹ 'ਚ ਕੋਈ ਦਰਦ ਹੋਏਗੀ ਥੋੜ੍ਹੀ ਜਿਹੀ ਸਾਈਡ 'ਤੇ। ਤੇ ਇਧਰ ਮੈਂ ਖਾ ਲਾਂਗੀ ਗੋਲਗੱਪੇ, ਠੀਕ ਹੈ ਜੀ। ਤੇ ਇਹ ਤੇ ਨਾ ਹੁਣੀ ਜਸ ਛਿੜ ਜਾਏਗਾ, ਕਹਿ ਰਿਹਾ ਮੈਂ ਨਹੀਂ ਖਾਊਂਗਾ ਬਸ। ਤੇ ਇਹ ਮੈਂ ਚੁੰਨੀ ਨਾਲ ਸਾਫ਼ ਵੀ ਕੀਤੇ, ਖਾ ਲੈ, ਕਹਿ ਰਿਹਾ ਨਹੀਂ ਖਾਊਂਗਾ। ਚਲੋ ਜੀ, ਇਹਦੀ ਮਰਜ਼ੀ ਹੈ। ਫਿਰ ਮੈਂ ਇੱਕ ਸੁੱਕੀ ਪਲੇਟ ਘਰ ਲਿਆਈ ਸੀ, ਮੈਂ ਕਿਹਾ ਘਰ ਖਾ ਲੇਗਾ, ਪਰ ਇਹ ਪਏ ਹੋਏ ਨੇ, ਖਾ ਲੇਗਾ, ਘਰ ਮੈਂ ਲਿਆਈ ਸੀ। ਤੇ ਚਲੋ ਜੀ, ਮੈਂ ਗੋਲਗੱਪੇ ਖਾ ਲਏ, ਕਿਉਂਕਿ ਮੈਂ ਨੀਚੇ ਕਦੀ ਕਦੀ ਜਾਂਦੀ ਹਾਂ ਔਰ ਘਰ ਲੈ ਕੇ ਨਾ ਗੋਲਗੱਪੇ ਖਾਣ ਦਾ ਮਜ਼ਾ ਨਹੀਂ ਆਉਂਦਾ। ਤੇ ਮੈਂ ਉੱਥੇ ਖੜ੍ਹੇ ਖੜ੍ਹੇ, ਘਰ ਜੋ ਹੁੰਦੇ ਨਾ ਉਹ ਟੁੱਟ ਫੁੱਟ ਜਾਂਦੇ ਨੇ ਗੋਲਗੱਪੇ, ਤੇ ਮੈਂ ਉੱਥੇ ਹੀ ਖੜ੍ਹੇ ਖੜ੍ਹੇ ਘਰ ਗੋਲ ਉੱਥੇ ਹੀ ਖੜ੍ਹੇ ਹੋ ਕੇ ਗੋਲਗੱਪੇ ਖਾਣਾ ਪਸੰਦ ਕਰਦੀ ਹਾਂ। ਘਰ ਜਿਹੜੇ ਟੁੱਟ ਟੁੱਟ ਜਾਂਦੇ ਨਾ, ਬੱਚੇ ਲਿਆਂਦੇ ਨੇ ਹਿਲਾ।
A few minutes later.
ਤੇ ਜੀ ਹੁਣ ਮੈਂ ਆਪ ਨੂੰ ਦਿਖਾ ਰਹੀ ਸਾਂ ਰੌਨਕ ਜਸ ਕੀ ਸਮਾਨ ਲਿਆਇਆ ਹੈ। ਤੇ ਜਸ ਇੱਧਰ ਦੇਖੋ, ਇਹ ਆਪਣੀ ਤਲਵਾਰ ਲੈ ਕੇ ਆਇਆ ਹੈ। ਤੇ ਇਹ ਨਾ ਉਧਰ ਵਿਸ਼ਾਲ ਮੈਗਾ ਮਾਰਟ ਤੇ ਨਾ ਇਹ ਗਿਫਟ ਦੇ ਸੈੱਟ ਜਿਹੇ ਆਏ ਹੋਏ ਨੇ। ਇਹ ਚਾਰ ਕਟੋਰੀਆਂ ਨੇ ਡੇਢ ਸੌ ਰੁਪਏ ਦੀਆਂ। ਤੇ ਜੀ ਮੈਂ ਲਿਆਈ ਸੀ, ਮੈਂ ਕੱਚ ਦੀਆਂ ਨੇ, ਚਲੋ ਨਮਕੀਨ ਬਿਸਕੁਟ ਪਾਉਣ ਦੇ ਕੰਮ ਤੇ ਆਉਣਗੀਆਂ।
ਤੇ ਚਲੋ ਜੀ, ਇਹ ਜਸ ਕਾਰਡਬੋਰਡ ਲੈ ਕੇ ਆਇਆ, ਠੀਕ ਹੈ। ਤੇ ਮੈਂ ਆਪ ਨੂੰ ਸਮਾਨ ਦਿਖਾ ਰਹੀ, ਬੱਚੇ ਵਿਸ਼ਾਲ ਮੈਗਾ ਮਾਰਟ ਤੋਂ ਕੀ ਲਿਆਏ। ਜਸ ਕੋਈ ਕੁਕੀਜ਼ ਦਾ ਨਵਾਂ ਡੱਬਾ ਆਇਆ ਤੇ ਉਹ ਕੁਕੀਜ਼ ਲੈ ਕੇ ਆਇਆ। ਤੇ ਛੋਟੀ ਛੋਟੀ ਚੀਜ਼ਾਂ ਨੂੰ ਜੋ ਖਤਮ ਹੁੰਦੀਆਂ ਨਾ, ਫਿਰ ਉਹ ਆ ਜਾਂਦੀ ਹੈ। ਬੱਚੇ ਨੇ ਰਸਤੇ ਥੱਕ ਗਏ ਸਨ ਤੇ ਕੈਂਪਾ ਦਿੱਤੀ ਸੀ ਤੇ ਕੈਂਪਾ। ਇਹ ਜਸ ਨੇ ਆਪਣਾ ਪ੍ਰਿੰਗਲਸ ਲਿੱਤਾ, ਠੀਕ ਹੈ। ਤੇ ਇਹ ਦੋ ਨਾ ਜੀਰੇ ਵਾਲੇ ਜਿਹੜੇ ਛੋਟੇ ਛੋਟੇ ਅਸੀਂ ਛੋਟੇ ਹੁੰਦੇ ਸੀ, ਉਹ ਬੱਚਿਆਂ ਦੇ ਬਿਸਕੁਟ ਨਹੀਂ ਆਉਂਦੇ ਸੀ ਨਿੱਕੇ ਨਿੱਕੇ, ਉਹ ਸਨ। ਤੇ ਨਾਲ ਜਸ ਆਪਣੇ ਦੋ ਲੇਸ ਪੈਕੇਟ ਲਿਆਇਆ ਸੀ। ਇਹ ਰੀਅਲ ਦਾ ਜੂਸ ਆਇਆ ਸੀ, ਠੀਕ ਹੈ ਜੀ। ਤੇ ਨਾਲ ਮੈਂ ਤੁਹਾਨੂੰ ਬਿਸਕੁਟ ਘਰ ਤੁਹਾਡੇ ਉਹ ਬਿਸਕੁਟ ਨਹੀਂ ਮਿਲਦੇ ਸਨ ਛੋਟੇ ਛੋਟੇ ਚੌਰਸ ਵਾਲੇ, ਨਮਕੀਨ ਵਾਲੇ, ਜੀਰੇ ਵਾਲੇ, ਉਹ ਦੋ ਪੈਕੇਟ ਨਜ਼ਰ ਆ ਗਏ ਸਨ ਤੇ ਮੈਂ ਉਹ ਲੈ ਲਏ ਸੀ। ਇਹ ਜਸ ਕੋਈ ਜੈਲੀ ਲੈ ਕੇ ਆਇਆ, ਠੀਕ ਹੈ। ਤੇ ਇਹ ਮੈਂ ਆਪ ਨੂੰ ਕਰਦਾ, ਇਹ ਡੋਂਗੇ ਉਧਰ ਆਏ ਨੇ ਵਿਸ਼ਾਲ ਮੈਗਾ ਮਾਰਟ ਤੇ, ਇਹ ਇੱਕ ਨਾਲ ਇੱਕ ਫ੍ਰੀ, ਯਾਨੀ ਕਿ ਸੌ ਰੁਪਏ ਦਾ ਇੱਕ ਡੋਂਗਾ ਤੇ ਨਾਲ ਇੱਕ ਫ੍ਰੀ ਦੇ ਰਹੇ ਸਨ। ਤੇ ਮੈਂ ਲਿਆਈ ਸੀ, ਮੈਂ ਕਿਹਾ ਰਾਜਮਾ ਚਾਵਲ ਕੁਝ ਖਾਣਾ ਹੁੰਦਾ ਨਾ, ਡੋਂਗੇ ਠੀਕ ਰਹਿੰਦੇ ਨੇ। ਤੇ ਦੋਨੋਂ ਹੀ ਐਵੇਂ ਨੇ ਜੀ, ਇੱਕ ਨਾਲ ਇੱਕ ਫ੍ਰੀ ਨੇ। ਤੇ ਮੈਂ ਇਹ ਡੋਂਗੇ ਲਿਆਈ ਸੀ ਚਾਰ, ਦੋ ਦੋ ਡੋਂਗੇ ਲਿਆਈ ਸੀ। ਮੈਂ ਕਿਹਾ ਚੱਲ ਕਦੀ ਕਦੀ ਰੌਣਕ ਨੂੰ ਰਾਜਮਾ ਚਾਵਲ ਪਲੇਟ ਹੀ ਦਿੰਦੀ ਹਾਂ ਨਾ, ਤੇ ਇਹ ਵੀ ਸਾਈਜ਼ ਠੀਕ ਹੈ ਮੈਗੀ ਮਕਰੋਨੀ ਵਗੈਰਾ ਖਾਣ ਲਈ, ਮੈਗੀ ਵਗੈਰਾ ਖਾਣ ਲਈ ਬੱਚਿਆਂ ਦੇ। ਔਰ ਹੈ ਵੀ ਨਾ ਇਹ ਵਧੀਆ ਵਾਲਾ ਉਹ ਹੈਗਾ ਮੈਲਾਮਾਈਨ, ਉਹ ਪਲਾਸਟਿਕ ਵਾਲਾ ਨਹੀਂ ਹੈਗਾ। ਇਹ ਹੱਥ ਲਾਉਣ 'ਤੇ ਚੁੱਕਣ ਦੇ ਬਾਅਦ ਚੱਲ ਰਿਹਾ ਡੋਂਗੇ ਦੀ ਕੁਆਲਿਟੀ ਨਾ। ਤੇ ਹੁਣ ਦੀਵਾਲੀ ਕਰਕੇ ਥੋੜ੍ਹੀ ਸੇਲ ਸੂਲ ਕੱਢੀ ਹੋਈ ਨਾ, ਤੇ ਸਮਾਨ ਹੈਗਾ, ਤੇ ਉਹੀ ਮੈਂ ਦੇਖਣ ਗਈ ਸਾਂ। ਤੇ ਚਲੋ ਜੀ, ਦੇਖਾਂਗੀ ਹੁਣ ਮੈਂ ਦੁਬਾਰਾ ਜਾਵਾਂਗੀ ਨਾ। ਮੈਂ ਕੁਛ ਕੁਛ ਚੀਜ਼ਾਂ ਦੇਖ ਕੇ ਆਈ ਹਾਂ, ਪਰ ਫਿਰ ਪੈਸੇ ਕਰਕੇ ਰੁਕ ਗਈ ਸੀ। ਤੇ ਚਲੋ ਜੀ, ਹੁਣ ਜਾਵਾਂਗੀ ਨਾ ਤੇ ਫਿਰ ਮੈਂ ਲੈ ਕੇ ਆਵਾਂਗੀ। ਫਿਰ ਮੈਂ ਇੱਕ ਵਾਰੀ ਹੋਰ ਜਿਹੜੇ ਪੁਰਾਣੇ ਪੁਰਾਣੇ ਭਾਂਡੇ ਨਾ ਉਹ ਹਟਾਵਾਂਗੀ ਤੇ ਨਵਾਂ ਭਾਂਡਾ ਲਾਵਾਂਗੀ। ਤੇ ਬਹੁਤ ਅੱਛਾ ਅੱਛਾ ਸਮਾਨ ਲੱਗਿਆ ਹੋਇਆ ਹੈ ਵਿਸ਼ਾਲ ਤੇ ਸੇਲ ਦੇ ਅੰਦਰ, ਤੇ ਲੈ ਕੇ ਆਵਾਂਗੀ ਜੀ। ਤੇ ਚਲੋ ਜੀ, ਹੋਰ ਦਿਖਾਣੀ ਹੈ ਸਬਜ਼ੀ ਕੀ ਲਿਆਈ ਹਾਂ। ਤੇ ਜੀ ਇੱਧਰ ਹੁਣ ਮੈਂ ਆਪ ਨੂੰ ਦਿਖਾਣੀ ਹਾਂ ਸਬਜ਼ੀ। ਤੇ ਦੋ ਥੈਲੇ ਅਸੀਂ ਲੈ ਗਏ ਸੀ ਛੋਟੇ ਜਿਹੇ ਨਾਲ, ਤੇ ਬਸ ਜੀ। ਤੇ ਇਹ ਇੱਧਰ ਜੀ ਮੈਂ ਆਪ ਨੂੰ ਦਿਖਾ ਰਹੀ ਸਬਜ਼ੀ, ਤੇ ਇਹ ਹੈ ਜੀ ਮੂਲੀ ਤੇ ਖੀਰਾ। ਬਸ ਮੈਂ ਦੋ ਹੀ ਸਬਜ਼ੀਆਂ ਲਿਆਈ ਹਾਂ, ਕਿਉਂਕਿ ਸਬਜ਼ੀ ਦਾ ਰੇਟ ਹੀ ਇੰਨਾ ਜ਼ਿਆਦਾ ਦੱਸ ਰਿਹਾ ਸੀ ਭਾਈ। ਇੱਕ ਤਾਂ ਸ਼ੈਲਟਰ ਵਾਲੇ ਹੁੰਦੇ ਨੇ, ਇੱਕ ਰੇਟ ਇੰਨਾ ਜ਼ਿਆਦਾ, ਔਰ ਪਾਲਕ ਬਿਲਕੁਲ ਵਧੀਆ ਨਹੀਂ ਸੀ। ਇਹਦਾ ਜਸ ਕਹਿ ਰਿਹਾ ਸੀ ਮੈਂ ਖੋਲ੍ਹ ਲਵਾਂ, ਮੈਂ ਕਿਹਾ ਦੋ ਮਿੰਟ ਰੁਕ ਜਾ, ਮੈਂ ਸਬਜ਼ੀ ਦਿਖਾ ਲਵਾਂ ਫਿਰ ਖੋਲ੍ਹੀਂ। ਤੇ ਚਲੋ ਜੀ, ਮੈਂ ਸ ਇਹ ਲਈ ਮੂਲੀ ਤੇ ਖੀਰਾ, ਤੇ ਨਾਲ ਐਵੇਂ ਲਿਆਈ ਛੇ ਕੇਲੇ। ਤੇ ਮੈਂ ਕਿਹਾ ਚੱਲ ਕੁਛ ਬਣਾਵਾਂਗੀ ਜਾਂ ਕਸਟਰਡ ਵਗੈਰਾ ਜਾਂ ਫਿਰ ਐਵੇਂ ਬੱਚਾ ਕੇਲਾ ਖਾ ਲੇਗਾ, ਦੇਖ ਲੈਂਦੇ ਹਾਂ। ਤੇ ਨਾਲ ਇਹ ਮੈਂ ਲਿਆਈ ਸੇਬ, ਤੇ ਨਾਲ ਨਾ ਇਸ ਅੱਜ ਮੈਂ ਅਨਾਰ ਵੀ ਲਈ ਥੋੜ੍ਹਾ ਜਿਹਾ, ਕਿਉਂਕਿ ਮੈਂ ਆਪ ਥੱਲੇ ਗਈ ਸੀ ਨਾ ਤੇ ਮੈਂ ਅਨਾਰ ਲਿਆਵਾਂ, ਤੇ ਹੋਰ ਮੈਨੂੰ ਕੋਈ ਵੀ ਨਾ ਫਰੂਟ ਨਾ ਨਹੀਂ ਮਿਲਿਆ, ਕੋਈ ਹੈ ਹੀ ਨਹੀਂ ਅੱਛਾ ਫਰੂਟ, ਨਾ ਕੋਈ ਨਾਸ਼ਪਤੀ ਅੱਛੀ, ਨਾ ਕੀਵੀ ਅੱਛੀ। ਤੇ ਮੈਂ ਉੱਥੇ ਗਈ ਸੀ ਉਹ ਲੈਣ ਵਾਸਤੇ ਐਵੋਕਾਡੋ, ਮੈਨੂੰ ਉਹ ਵੀ ਨਜ਼ਰ ਨਹੀਂ ਆਇਆ ਕਿ ਮੈਂ ਐਵੋਕਾਡੋ ਲੈ ਲਵਾਂ ਸ਼ੈਲਟਰ 'ਤੇ ਸੈਂਡਵਿਚ ਵਾਸਤੇ, ਕਿਉਂਕਿ ਟੋਟੇਲਾ ਰੈਪ ਵੀ ਪਏ ਹੋਏ ਸਨ। ਤੇ ਮੈਂ ਕਿਹਾ ਚੱਲ ਐਵੋਕਾਡੋ ਵਗੈਰਾ ਲਿਆ ਕੇ ਤੇ ਕੁਛ ਬਣਾ ਲਾਂ, ਪਰ ਨਹੀਂ, ਕੁਛ ਮਿਲਿਆ ਹੀ ਨਹੀਂ। ਤੇ ਦੇਖਾਂਗੇ ਜੀ ਔਨਲਾਈਨ ਤੋਂ ਕੁਛ ਮਿਲ ਜਾਏ ਤੇ ਕੁਝ ਦੇਖਾਂਗੀ। ਔਰ ਨਾ ਜਾਣਾ ਬੜਾ ਔਖਾ ਸੀ। ਇੱਧਰ ਮੈਂ ਹੀ ਗੱਲ ਕਰ ਰਹੀ ਸਾਂ ਕਿ ਬਈ ਸੜਕ ਨਾ ਬਿਲਕੁਲ ਖਰਾਬ ਏ ਔਰ ਜਾਣਾ ਬੜਾ ਔਖਾ ਸੀ।
ਤੇ ਗਏ ਚਲੇ ਤੇ ਗਏ ਸੀ, ਪਰ ਸੜਕ 'ਤੇ ਜਾ ਕੇ ਨਾ ਮੁਸੀਬਤ ਹੀ ਲੈ ਲਈ ਸੀ, ਕਿਉਂਕਿ ਜੋ ਗੱਡੀਆਂ ਚੱਲਦੀਆਂ ਨਾ, ਉਹ ਗੱਡੀਆਂ ਵਾਲੇ ਦੇਖਦੇ ਹੀ ਨਹੀਂ ਨੇ, ਇੱਕ ਦੂਜੇ ਦੇ ਉੱਪਰ ਹੀ ਚੜ੍ਹਦੇ ਹੁੰਦੇ ਨੇ ਥੱਲੇ, ਤੇ ਐਡਾ ਪਿਆ ਹੁੰਦਾ ਸਗੜ ਸਿਆਪਾ ਥੱਲੇ ਦਾ। ਤੇ ਚਲੋ ਜੀ ਕੋਈ ਨਹੀਂ, ਅਸੀਂ ਤੇ ਔਖੇ ਸੌਖੇ ਸਬਜ਼ੀ ਲਿਆਣੀ ਸੀ, ਪਰ ਸਬਜ਼ੀ ਮਿਲੀ ਕੋਈ ਨਹੀਂ। ਤੇ ਫਿਰ ਬਈ ਮੈਨੂੰ ਦੇਖੋ, ਮੈਂ ਫਰੂਟ ਇਸ ਲਈ ਕਿ ਕੁਛ ਨਾ ਕੁਛ ਘਰ ਹੋਣਾ ਚਾਹੀਦਾ ਫਰੂਟ ਦੇ ਵਿੱਚ ਖਾਣ ਵਾਸਤੇ ਵੇਲੇ ਦੁਵੇਲੇ। ਸਾਰਾ ਦਿਨ ਬੰਦਾ ਚਾਹ ਤੇ ਬਿਸਕੁਟ ਨਹੀਂ ਖਾ ਸਕਦਾ ਨਾ, ਕਿਉਂਕਿ ਬੰਦਾ ਦੇਖੋ ਸ਼ੂਗਰ ਦਾ ਪੇਸ਼ੈਂਟ ਵੀ ਹੈ, ਕੁਛ ਹੈ, ਕੋਈ ਚੀਜ਼ ਤੇ ਘਰ ਹੋਣੀ ਚਾਹੀਦੀ ਹੈ ਨਾ। ਤੇ ਚਲੋ ਜੀ, ਜੋ ਮਿਲਿਆ ਤੇ ਮੈਂ ਉਹ ਲਿਆਈ। ਤੇ ਚਲੋ ਜੀ।
A few moments later.
ਤੇ ਜੀ ਸਰਦਾਰ ਜੀ ਨੇ ਨਾ ਜਸ ਲਈ ਆਰਡਰ ਪਾਇਆ ਸੀ ਮੋਮੋਜ਼ ਦਾ।
Burger Singh momos.
ਮੋਮੋਜ਼ ਆਏ ਨੇ, ਮੋਮੋਜ਼। ਅੱਜ ਗੁਲਾਬੋ ਮਿਲੀ ਨਹੀਂ, ਖਤਮ ਸੀ ਉਧਰ। ਤੇ ਮੋਮੋਜ਼ ਜਸ ਲਈ ਮੰਗਵਾਏ ਸੀ ਤੇ ਨਾਲ ਮੈਂ ਰੌਣਕ ਵਾਸਤੇ ਬਰਗਰ ਵੀ ਮੰਗਾ ਲਿਆ। ਸਰਦਾਰ ਜੀ ਨੇ ਆਰਡਰ ਭਿਜਵਾਇਆ ਹੈ ਬਰਗਰ ਸਿੰਘ ਤੋਂ ਬਰਗਰ ਤੇ ਇਹ ਬਰਗਰ, ਠੀਕ ਹੈ। ਇਹ ਇੱਕ ਇੱਕ ਹੈਗਾ ਹੈ, ਰੁਕ ਜਾ ਦਿਖਾ ਰਹੀ ਹੈ। ਇੱਕ ਹੈਗਾ ਜੀ ਇਹ ਮਟਨ ਵਾਲਾ, ਇਹ ਦੋ ਹੈਗੇ ਵੈਜ ਵਾਲੇ ਮੇਰੇ ਵਾਸਤੇ, ਮਤਲਬ ਮੈਂ ਇੱਕ ਖਾਂਗੀ ਤੇ ਦੋ ਰੌਣਕ ਖਾ ਲੇਗਾ। ਤੇ ਬਰਗਰ ਸਿੰਘ ਦੇ ਇਹ ਮੋਮੋਸ ਖੋਲ ਕੇ ਦਿਖਾ ਦੇ।
फोर्क लेके आ। नहीं, पहले फोर्क लेके आ।
ਤੇ ਇਹ ਦੇਖੋ ਜੀ ਮੋਮੋਸ, ਠੀਕ ਹੈ ਇਹ।